ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਧ ਸੰਗਤ ਜੀ, ਆਪ ਦੇ ਚਰਨਾਂ ਦੇ ਵਿੱਚ ਕਵਿਤਾ ਪੇਸ਼ ਕਰਨ ਲੱਗੇ ਹਾਂ, ਜਦੋਂ ਸੱਤੇ ਤੇ ਬਰਮੰਡੇ ਦਾ ਇਤਿਹਾਸ ਹੈ। ਜੋ ਇਹ ਭਾਈ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਵੇਲੇ ਸੱਤੇ ਬਰਮੰਡੇ ਨੂੰ ਕੋਹੜ ਹੋ ਗਿਆ ਸੀ, ਉਦੋਂ ਭੁੱਲ ਬਖਸ਼ਾਉਣ ਦੇ ਵਾਸਤੇ ਬੇਨਤੀ ਕਰਦੇ ਨੇ, ਦੇਖੇ ਵੀ ਕੋਈ ਰੱਬ ਦਾ ਪਿਆਰਾ ਸਾਨੂੰ ਬਖਸ਼ਾ ਦੇ। ਉਦੋਂ ਭਾਈ ਲੱਧਾ ਮਿਲਿਆ। ਭਾਈ ਲੱਧੇ ਦਾ ਇਤਿਹਾਸ ਤੇ ਸਿੱਖ ਸੰਗਤਾਂ ਦੇ ਵਿੱਚ ਕਵੀਸ਼ਰੀ ਜਥਾ ਇਉਂ ਪੇਸ਼ ਕਰਦਾ ਜੀ।
ਲੱਗ ਗਿਆ ਗੁਰਾਂ ਦਾ ਸਰਾਪ, ਸਾਰਾ ਫੁੱਟ ਗਿਆ ਸਰੀਰ। ਹੋ ਗਏ ਰੋਟੀ ਤੋਂ ਵੀ ਮਹਿੰਗੇ, ਜਿਹੜੇ ਖਾਂਦੇ ਨਿੱਤ ਖੀਰ। ਪਹਿਲਾਂ ਰਾਗੀ ਅਖਵਾਉਂਦੇ, ਹੁਣ ਲੋਕੀ ਕਹਿੰਦੇ ਮੀਰ। ਦਿਨ ਰਾਤ
ਚੋਰਾ ਹੱਡੀਆਂ ਨੂੰ ਖਾਵੇ, ਦੋਵੇਂ ਭਾਈ ਰੋਣ ਖੜ ਕੇ। ਜੇ ਕੋਈ ਵਿਛੜੇ ਵੇ ਗੁਰਾਂ ਨੂੰ ਮਿਲਾਵੇ, ਦੋਵੇਂ ਭਾਈ ਰੋਣ ਖੜ ਕੇ।
ਜੇ ਕੋਈ ਭੁੱਲ ਬਖਸ਼ਾਵੇ, ਇਹੀ ਹਰ ਵੇਲੇ ਕਹਿੰਦੇ। ਲੋਕੀ ਮੁਖ ਫੇਰ ਲੈਂਦੇ, ਆ ਕੇ ਨੇੜੇ ਵੀ ਨਾ ਬਹਿੰਦੇ। ਜਦੋਂ ਪੈਂਦੀ ਅਣਹੋਈ, ਉਦੋਂ ਹੌਸਲੇ ਨੇ ਢਹਿੰਦੇ।
ਬੰਦਾ ਆਪਣੀ ਕਰੀ ਦਾ ਫਲ ਪਾਵੇ, ਦੋਵੇਂ ਭਾਈ ਰੋਣ ਖੜ ਕੇ। ਜੇ ਕੋਈ ਵਿਛੜੇ ਵੇ ਗੁਰਾਂ ਨੂੰ ਮਿਲਾਵੇ, ਦੋਵੇਂ ਭਾਈ ਰੋਣ ਖੜ ਕੇ।
ਰਹਿੰਦੇ ਪੈਰਾਂ ਤੋਂ ਵੀ ਨੰਗੇ, ਕੋਲ ਕੱਪੜਾ ਨੀ ਕੋਈ। ਦਿੱਤੇ ਲਾਲਚ ਨੇ ਡੋਬ, ਐਸੀ ਅਣਹੋਈ ਹੋਈ। ਪੱਲੇ ਵਿੱਚ ਨਾ ਦਵਾਨੀ, ਲਾਲਚ ਨੇ ਮੱਤ ਧੋਈ।
ਮੰਗੀ ਮੌਤ ਵੀ ਨਾ ਦੁਖੀਏ ਨੂੰ ਆਵੇ, ਦੋਵੇਂ ਭਾਈ ਰੋਣ ਖੜ ਕੇ। ਜੇ ਕੋਈ ਵਿਛੜੇ ਵੇ ਗੁਰਾਂ ਨੂੰ ਮਿਲਾਵੇ, ਦੋਵੇਂ ਭਾਈ ਰੋਣ ਖੜ ਕੇ।
ਸਾਡਾ ਦਰਦੀ ਨਾ ਕੋਈ, ਇਹ ਕੀ ਬੀਤ ਗਿਆ ਭਾਣਾ। ਗੇਰੇ ਅਰਸ਼ ਫਰਸ਼, ਲੇਖ ਫੁੱਟ ਗਿਆ ਨਿਮਾਣਾ। ਰੋਟੀ ਹੁੰਦੀ ਨਾ ਨਸੀਬ, ਭੁੱਲ ਗਿਆ ਪੀਣਾ ਖਾਣਾ।
ਹਰ ਵੇਲੇ ਲੱਗੇ ਰਹਿਣ ਪਛਤਾਵੇ, ਦੋਵੇਂ ਭਾਈ ਰੋਣ ਖੜ ਕੇ। ਜੇ ਕੋਈ ਵਿਛੜੇ ਵੇ ਗੁਰਾਂ ਨੂੰ ਮਿਲਾਵੇ, ਦੋਵੇਂ ਭਾਈ ਰੋਣ ਖੜ ਕੇ।
ਚੋਰਾਂ ਹੱਡੀਆਂ ਖਾਵੇ, ਕਿਤੇ ਆਮਦੀ ਨਾ ਚੈਨ। ਜਦੋਂ ਦਿਨ ਲੰਘ ਜਾਵੇ, ਔਖੀ ਮੁੱਕਦੀ ਆ ਰੈਣ। ਟੁੱਟ ਗਏ ਨੇ ਸਹਾਰੇ, ਜਿੰਦ ਹੋ ਗਈ ਸ਼ਦੈਣ।
ਜੇ ਕੋਈ ਧਰਮੀ ਪੁਰਸ਼ ਮਿਲ ਜਾਵੇ, ਦੋਵੇਂ ਭਾਈ ਰੋਣ ਖੜ ਕੇ। ਜੇ ਕੋਈ ਵਿਛੜੇ ਵੇ ਗੁਰਾਂ ਨੂੰ ਮਿਲਾਵੇ, ਦੋਵੇਂ ਭਾਈ ਰੋਣ ਖੜ ਕੇ।
ਇੱਕ ਗੁਰਾਂ ਦੇ ਬਗੈਰ ਸਾਰਾ ਜੱਗ ਹੋ ਗਿਆ ਵੈਰੀ। ਜਿਹੜੇ ਆਪਦੇ ਕਹਾਉਂਦੇ, ਨਾਗ ਬਣ ਬੈਠੇ ਜ਼ਹਿਰੀ। ਦਰਗਾਹੋਂ ਧੱਕੇ ਪੈਣ, ਦੱਸੇ ਰੂਪ ਦੀ ਏ ਸ਼ਹਿਰੀ।
ਚਮਕੌਰ ਗਾਥਾ ਰਾਗਾਂ ਵਿੱਚ ਗਾਵੇ, ਦੋਵੇਂ ਭਾਈ ਰੋਣ ਖੜ ਕੇ। ਜੇ ਕੋਈ ਵਿਛੜੇ ਵੇ ਗੁਰਾਂ ਨੂੰ ਮਿਲਾਵੇ, ਦੋਵੇਂ ਭਾਈ ਰੋਣ ਖੜ ਕੇ। ਜੇ ਕੋਈ ਵਿਛੜੇ ਵੇ ਗੁਰਾਂ ਨੂੰ ਮਿਲਾਵੇ, ਦੋਵੇਂ ਭਾਈ ਰੋਣ ਖੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।